ਰਹਿੰਦੇ ਨੇ, ਬੇਗਾਨੇ ਬਣ ਕੇ ਸਾਧੂ ਜੱਗ ਨਾਲੋਂ ਰਹਿੰਦੇ
ਬਣ ਕੇ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ, ਉਹ ਮਹਿਕਾਂ ਵੰਡਦੇ ਨਾਮ ਦੀਆਂ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਸਾਧੂ
ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ
ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਉਹ ਮਹਿਕਾਂ ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ।
ਉਹ ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ।
ਮਹਿਕਾਂ
ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ।
ਉਹ ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਵਾਹ ਬਈ ਵਾਹ।
ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਵਾਹਿਗੁਰੂ।
ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਧੰਨ ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਧੰਨ ਵਾਹਿਗੁਰੂ, ਧੰਨ ਵਾਹਿਗੁਰੂ।
ਧੰਨ ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਜਿਹੜੇ ਜਪਦੇ ਜਪਾਉਂਦੇ ਤੇਰਾ ਨਾਮ, ਉਹਨਾਂ ਨਾਲ ਮੈਨੂੰ ਜੋੜ ਦੇ। ਜਿਹੜੇ ਜਪਦੇ ਜਪਾਉਂਦੇ ਤੇਰਾ ਨਾਮ, ਦਾਤਾ ਉਹਨਾਂ ਸੰਗ ਮੈਨੂੰ ਜੋੜ ਦੇ।
ਓ ਜਿਹੜੇ ਜਪਦੇ ਜਪਾਉਂਦੇ ਤੇਰਾ
ਨਾਂ, ਉਹਨਾਂ ਨਾਲ ਮੈਨੂੰ ਜੋੜ ਦੇ। ਜਿਹੜੇ ਜੱਗ ਤੇ ਜਪਾਉਂਦੇ ਤੇਰਾ ਨਾਂ, ਉਹਨਾਂ ਨਾਲ ਮੈਨੂੰ ਜੋੜ ਦੇ।
ਜਿਹੜੇ ਜੱਗ ਤੇ ਜਪਾਉਂਦੇ ਤੇਰਾ ਨਾਂ,
ਉਹਨਾਂ ਨਾਲ ਮੈਨੂੰ ਜੋੜ ਦੇ। ਜੱਗ ਤੇ ਜਪਾਉਂਦੇ ਤੇਰਾ ਨਾਂ, ਉਹਨਾਂ ਨਾਲ ਮੈਨੂੰ ਜੋੜ ਦੇ।
ਉਹਨਾਂ ਨਾਲ ਜੀ ਮੈਨੂੰ ਜੋੜ ਦੇ।
ਓਏ ਉਹਨਾਂ ਨਾਲ ਜੀ ਮੈਨੂੰ ਜੋੜ ਦੇ।
ਓਏ ਉਹਨਾਂ ਨਾਲ ਜੀ
ਮੈਨੂੰ ਜੋੜ ਦੇ। ਓਏ ਉਹਨਾਂ ਨਾਲ ਜੀ ਮੈਨੂੰ ਜੋੜ ਦੇ।
ਉਹਨਾਂ ਨਾਲ ਜੀ ਮੈਨੂੰ ਜੋੜ ਦੇ। ਓਏ ਉਹਨਾਂ ਨਾਲ ਜੀ ਮੈਨੂੰ ਜੋੜ ਦੇ।
ਉਹਨਾਂ ਨਾਲ ਜੀ ਮੈਨੂੰ ਜੋੜ ਦੇ। ਉਹਨਾਂ ਨਾਲ ਜੀ ਮੈਨੂੰ ਜੋੜ ਦੇ।
ਉਹਨਾਂ ਨਾਲ ਜੀ ਮੈਨੂੰ ਜੋੜ ਦੇ। ਉਹਨਾਂ ਨਾਲ ਜੀ ਮੈਨੂੰ ਜੋੜ ਦੇ।
ਇਹੋ ਮੇਰੀ ਬੇਨਤੀ ਰੱਬਾ, ਮੈਨੂੰ ਮਿਲ ਜਾਵੇ ਰੱਬ ਦਾ ਪਿਆਰਾ। ਬਸ ਇਹੋ ਮੇਰੀ ਬੇਨਤੀ ਰੱਬਾ, ਮੈਨੂੰ ਮਿਲ ਜਾਵੇ ਰੱਬ ਦਾ ਪਿਆਰਾ।
ਬੇਨਤੀ ਰੱਬਾ, ਮੈਨੂੰ ਰੱਬ ਦਾ
ਮਿਲ ਜਾਵੇ ਵਾਹ ਵਾਹ ਵਾਹ।
ਇਹੋ ਮੇਰੀ ਬੇਨਤੀ ਰੱਬਾ, ਮੈਨੂੰ ਮਿਲ ਜਾਵੇ ਰੱਬ ਦਾ।
ਬਸ ਇਹੋ ਮੇਰੀ ਬੇਨਤੀ ਗੁਰਾ,
ਮਿਲ ਜਾਵੇ ਰੱਬ ਦਾ ਪਿਆਰਾ। ਬਸ ਇਹੋ ਮੇਰੀ ਬੇਨਤੀ ਰੱਬਾ,
ਮਿਲ ਜਾਵੇ ਰੱਬ ਦਾ ਪਿਆਰਾ।
ਜਿਨ੍ਹਾਂ ਦਸੰਦੜਿਆਂ ਦੁਰਮਤ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ।
ਵੰਝੈ,
ਉਹ ਜਿਨ੍ਹਾਂ ਦਸੰਦੜਿਆਂ
ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ।
ਉਹ ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ।
ਹਾਂਜੀ, ਹਉ ਢੂੰਢੇਂਦੀ ਜਗ ਸਬਾਇਆ, ਹਉ ਢੂੰਢੇਂਦੀ ਜਗ ਸਬਾਇਆ।
ਹਉ ਢੂੰਢੇਂਦੀ ਜਗ ਸਬਾਇਆ, ਹਉ ਢੂੰਢੇਂਦੀ ਜਗ ਸਬਾਇਆ।
ਧੰਨ ਨਾਨਕ ਵਿਰਲੇ ਕੇਈ, ਮੇਰੀ ਬੇਨਤੀ ਰੱਬਾ, ਮਿਲ ਜਾਵੇ ਰੱਬ ਦਾ ਪਿਆਰਾ। ਇਹੋ ਮੇਰੀ ਬੇਨਤੀ ਰੱਬਾ, ਮੈਨੂੰ ਮਿਲ ਜਾਵੇ ਹਰੀ ਦਾ ਪਿਆਰਾ।
ਇਹੋ ਮੇਰੀ ਬੇਨਤੀ ਰੱਬਾ, ਮਿਲ ਜਾਵੇ ਰੱਬ ਦਾ ਪਿਆਰਾ। ਇਹੋ ਮੇਰੀ ਬੇਨਤੀ ਰੱਬਾ, ਰੱਬ ਦਾ ਪਿਆਰਾ।
ਇਹੋ ਮੇਰੀ
ਬੇਨਤੀ ਰੱਬਾ
ਮਿਲ ਜਾਵੇ ਰੱਬ
ਦਾ ਪਿਆਰਾ।
ਇਹੋ ਮੇਰੀ
ਬੇਨਤੀ ਰੱਬਾ, ਮਿਲ ਜਾਵੇ ਰੱਬ ਦਾ ਪਿਆਰਾ।
ਪਰਮ ਸਤਿਕਾਰਯੋਗ ਸਤਿਗੁਰ ਦੀ ਸਾਜੀ ਨਿਵਾਜੀ, ਗੁਰੂ ਕਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਵਾਸਤੇ, ਮਨ ਦੀ ਪੂਰਨ ਇਕਾਗਰਤਾ ਵਾਸਤੇ ਆਓ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਇੱਕੇ ਵਾਰੀ ਕਹਿਣ ਤੇ ਸਾਰੇ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ। ਜਿਨ੍ਹਾਂ ਸਥਾਨਾਂ ਤੇ ਅੱਜ ਆਪ ਆ ਕੇ ਇਹਨਾਂ ਸਮਾਗਮਾਂ ਵਿੱਚ ਹਿੱਸੇ ਭਰ ਰਹੇ ਹੋ, ਸੰਗਤ ਜੀ ਹਾਜ਼ਰੀਆਂ ਲਵਾ ਰਹੇ ਹੋ, ਮਹਾਂਪੁਰਸ਼ ਜਿਨ੍ਹਾਂ ਦੇ ਸਮਾਗਮ ਸੰਤ ਬਾਬਾ ਕਿਸ਼ਨ ਸਿੰਘ ਜੀ, ਸੰਤ ਬਾਬਾ ਦਰਸ਼ਨ ਸਿੰਘ ਜੀ, ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਸੰਤੋਖ ਸਿੰਘ ਜੀ, ਬਰਸੀ ਨੂੰ ਮੁੱਖ ਰੱਖ ਕੇ ਅੱਜ ਦੇ ਸਮਾਗਮ ਉਲੀਕੇ ਗਏ। ਸਾਲਾਨਾ ਹੀ ਸਾਡੇ ਤੋਂ ਪਹਿਲਾਂ ਸਾਡੇ ਬੜੇ ਸਤਿਕਾਰ ਭੈਣ ਜੀ, ਬਹੁਤ ਸਤਿਕਾਰਯੋਗ ਐਸੀ ਅਵਸਥਾ ਦੇ ਮਾਲਕ, ਗੁਰੂ ਦੀਆਂ ਕਥਾ ਕਹਾਣੀਆਂ, ਕਵਿਤਾਵਾਂ ਲਿਖਣੀਆਂ, ਸੋਚ ਲਿਆਉਣੀ। ਸੰਗਤ ਜੀ, ਜਦ ਤੱਕ ਅਸੀਂ ਕਿਸੇ ਚੀਜ਼ ਦਾ ਅਕੀਦਾ ਨਹੀਂ ਕਰਦੇ, ਜਿੰਨਾ ਚਿਰ ਅਸੀਂ ਉਹਨੂੰ ਆਪਣੇ ਮਨ ਵਿੱਚ ਨਹੀਂ ਵਸਾਉਂਦੇ, ਜਿੰਨਾ ਚਿਰ ਉਹਦਾ ਆਸਣ ਸਾਡੇ ਅੰਦਰ ਨਹੀਂ ਲੱਗਦਾ, ਓਨਾ ਚਿਰ ਸਾਡੇ ਅੰਦਰੋਂ ਉਹਦੇ ਲਫ਼ਜ਼ ਨਹੀਂ ਆਉਂਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੋ ਕਵਿਤਾ ਲਿਖਣੀ ਇੱਕ ਪਹਿਲਾਂ ਮਨ ਦੇ ਵਿੱਚ ਉਹ ਨਕਸ਼ਾ ਬਣਾਉਣਾ ਪੈਂਦਾ ਹੈ, ਉਹਨੂੰ ਮਹਿਸੂਸ ਕਰਨਾ ਪੈਂਦਾ ਹੈ, ਫਿਰ ਉਹ ਮਹਿਸੂਸ ਕਰਕੇ ਉਹ ਲਫ਼ਜ਼ ਸਰੀਰ ਇਸ ਰਸਨਾ ਤੋਂ, ਇਸ ਹਿਰਦੇ ਚੋਂ ਜਦੋਂ ਨਿਕਲਦੇ ਨੇ, ਫਿਰ ਉਹਨਾਂ ਨੂੰ ਪਰੋਣਾ ਪੈਂਦਾ।
ਉਹ ਜਦੋਂ ਫਿਰ ਪਰੋਏ ਜਾਂਦੇ ਨੇ, ਉਹ ਹਿਰਦੇ ਤੇ ਚੋਟ ਮਾਰਦੇ ਨੇ। ਉਹ ਜਦੋਂ ਹਿਰਦੇ ਤੇ ਚੋਟ ਮਾਰਦੇ ਨੇ, ਫਿਰ ਐਸੀਆਂ ਚੋਟਾਂ ਖਾ ਕੇ ਫਿਰ ਬੜੇ ਬੜੇ ਗੁਰੂ ਕੇ ਪਿਆਰੇ ਸੰਗੀ ਉਹ ਆਪਣਾ ਜੀਵਨ ਬਦਲ ਦਿੰਦੇ। ਉਹ ਜੀਵਨ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਲੈ ਆਉਂਦੇ ਨੇ, ਮਾੜੇ ਪਾਸੇ ਜਾਂਦਾ ਜੀਵਨ ਚੰਗੇ ਪਾਸੇ ਇਹ ਲਫ਼ਜ਼ ਹੀ ਲੈ ਆਉਂਦੇ ਨੇ। ਸ਼ਬਦਾਂ ਦੀ ਬੜੀ ਵੱਡੀ ਤਾਕਤ ਹੈ, ਕਿਉਂਕਿ ਸ਼ਬਦ ਦਾ ਹੀ ਸਭ ਪਸਾਰਾ ਹੈ। ਸ਼ਬਦ, ਇਹ ਸ਼ਬਦ ਤੋਂ ਹੀ ਸੂਰਜ, ਚੰਦ ਸਭ ਕੁਝ ਬਣਿਆ ਹੋਇਆ। ਸਾਡੇ ਅੰਦਰ ਚੱਲ ਰਿਹਾ ਸ਼ਬਦ ਹੈ। ਇਹੋ ਹੀ ਸ਼ਬਦ ਧੰਨ ਧੰਨ ਬਾਬਾ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਇਸ ਧਰਤੀ ਤੇ ਆ ਕੇ ਇਸ ਸ਼ਬਦ ਦੇ ਨਾਲ, ਇਸ ਰਸਨਾ ਨਾਲ, ਇੱਕ ਸਾਦੇ ਸੁਭਾਅ ਦੇ ਨਾਲ ਜਦੋਂ ਇੱਥੇ ਆ ਕੇ ਲੰਗਰਾਂ ਦੀ ਸੇਵਾ ਸ਼ੁਰੂ ਕੀਤੀ ਜੋਤੀ ਸਰੂਪ, ਉਸ ਦਿਨ ਤੇ ਨਹੀਂ ਪਤਾ ਹੋਏਗਾ ਇੰਨੀਆਂ ਸੰਗਤਾਂ ਨੂੰ ਵੀ ਇੰਨੀਆਂ ਸੰਗਤਾਂ ਐਡੇ ਐਡੇ ਸਮਾਗਮਾਂ ਤੇ ਆ ਕੇ ਬਹਿਣਗੀਆਂ। ਹੁਣ ਦੇ ਮੌਜੂਦਾ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਇੱਥੇ ਬੈਠੇ ਸੀ। ਮੈਂ ਵੇਖਦਾ ਸੀ ਸਾਦਾ ਸੁਭਾਅ, ਪਿਆਰ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਆ। ਨਹੀਂ ਤੇ ਸੰਗਤ ਜੀ, ਸਮਾਗਮ ਕਰਾਉਣ ਲੱਗਿਆ ਮਨ ਚ ਆਉਂਦਾ ਮੈਂ ਵੀ ਮੀਡੀਆ ਦੇ ਅੱਗੇ ਆਵਾਂ, ਮੈਂ ਵੀ ਸਾਰੇ ਮੈਨੂੰ ਵੇਖਣ ਆ ਕੇ। ਪਰ ਮੈਂ ਵੇਖਿਆ ਇੰਨਾ ਸਾਦਾ ਸੁਭਾਅ, ਕਿਉਂ ਇਹ ਮਹਾਂਪੁਰਸ਼ਾਂ ਦੇ ਜੀਵਨ ਚੋਂ ਜਾਚ ਲਈ। ਇਹ ਉਹਨਾਂ ਬ੍ਰਹਮ ਗਿਆਨੀਆਂ ਨੇ ਬਖਸ਼ਿਸ਼ਾਂ ਵਰਤਾਈਆਂ ਨੇ। ਇਹ ਉਹਨਾਂ ਬ੍ਰਹਮ ਗਿਆਨੀਆਂ ਦੀ ਬਖਸ਼ਿਸ਼ ਹੈ ਜੋ ਇਸ ਸਥਾਨ ਤੇ ਵਰਤ ਰਹੀ ਪ੍ਰਤੱਖ। ਭੈਣ ਜੀ ਹੋਰਾਂ ਨੇ ਬਹੁਤ ਸੋਹਣੀਆਂ ਕਵਿਤਾਵਾਂ ਦੇ ਨਾਲ ਸੰਗਤ ਨੂੰ ਜੋੜਿਆ। ਆਓ ਕੁਝ ਸਮਾਂ ਉਹਨਾਂ ਸਤਪੁਰਸ਼ਾਂ ਸਾਧੂਆਂ ਦੀ ਉਸਤਤ ਕਰੀਏ। ਜਦੋਂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਗਰੀਬ ਨਵਾਜ ਗ੍ਰੰਥ ਦੀ ਲਿਖਾਈ ਕਰ ਰਹੇ ਨੇ, ਉਚਾਰ ਰਹੇ ਨੇ, ਸਾਰੇ ਭਗਤ ਜਨ ਆ ਕੇ ਆਪਣੀਆਂ ਆਪਣੀਆਂ ਬਾਣੀਆਂ ਮਹਾਰਾਜ ਨੂੰ ਦਿੰਦੇ ਨੇ। ਜੋ ਬਾਣੀ ਧੁਰ ਕੀ ਹੈ ਉਹ ਹੀ ਮਹਾਰਾਜ ਇਹਦੇ ਵਿੱਚ ਅੰਕਿਤ ਕਰਦੇ ਨੇ। ਬਾਕੀ ਬਹੁਤ ਆਏ, ਛੱਜੂ ਜੀ, ਭੀਲੂ ਜੀ, ਹੋਰ ਵੀ ਕਈ ਆਏ, ਪਰ ਮਹਾਰਾਜ ਨੇ ਉਹ ਬਾਣੀ ਅੰਕਿਤ ਨਹੀਂ ਕੀਤੀ। ਦੱਸਿਆ ਜਾਂਦਾ ਇਤਿਹਾਸ 'ਚ, ਕਹਿੰਦੇ ਨੇ ਫਿਰ ਉਸ ਵੇਲੇ ਚਾਰ ਵੇਦ ਵੀ ਆਏ ਸਤਿਗੁਰਾਂ ਦੇ ਚਰਨਾਂ ਵਿੱਚ। ਚਾਰ ਵੇਦ ਇਨਸਾਨਾਂ ਦਾ ਰੂਪ ਧਾਰਿਆ ਹੋਇਆ ਆ ਕੇ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਵਿੱਚ ਬੈਠੇ। ਸੱਚੇ ਪਾਤਸ਼ਾਹ ਜੀ, ਆਪ ਜੀ ਕਲਯੁਗ ਦਾ ਬੋਹਿਥ, ਨਾਮ ਦਾ ਜਹਾਜ਼, ਕਲਯੁਗ ਦਾ ਅਵਤਾਰ, ਜਿਹਨੇ ਤਾਰਨਾ ਇਸ ਧਰਤੀ ਨੂੰ, ਇਸ ਦੁਨੀਆ ਨੂੰ, ਲੁਕਾਈ ਨੂੰ, ਆਪ ਸਾਜ ਰਹੇ ਹੋ, ਸਾਡੀ ਬਾਣੀ ਵੀ ਇਹਦੇ ਵਿੱਚ ਅੰਕਿਤ ਕਰ ਦਿਓ। ਉਹ ਚਾਰੇ ਵੇਦ ਆਏ, ਧਿਆਨ ਰੱਖਿਓ ਸੰਗਤ ਜੀ। ਜਦੋਂ ਉਹ ਚਾਰ ਵੇਦ ਆ ਕੇ ਮਹਾਰਾਜ ਕੋਲ ਬੈਠੇ, ਮਹਾਰਾਜ ਧੰਨ ਗੁਰੂ ਅਰਜਨ ਸਾਹਿਬ ਚੌਂਕੜਾ ਮਾਰ ਕੇ ਬੜੇ ਪਿਆਰ ਵਿੱਚ ਜਦੋਂ ਚੌਂਕੜਾ ਮਾਰ ਕੇ ਬੈਠੇ, ਹੱਥ ਜੋੜ ਕੇ ਚਾਰੇ ਵੇਦ ਖਲੋਤੇ ਨੇ ਤੇ ਸੱਚੇ ਪਾਤਸ਼ਾਹ ਕਹਿੰਦੇ ਨੇ, ਲਓ ਤੁਹਾਡੀ ਬਾਣੀ ਅੰਕਿਤ ਕਰਨੀ ਆ, ਕੋਈ ਬ੍ਰਹਮ ਗਿਆਨੀਆਂ ਦੀ, ਕੋਈ ਸਾਧੂਆਂ ਦੀ ਮਹਿਮਾ ਸਾਨੂੰ ਸੁਣਾ ਦਿਓ। ਹੁਣ ਉਹ ਚਾਰੇ ਵੇਦ ਜਿਹੜੇ ਸੀ, ਕਿਸੇ ਵਿੱਚ ਆਯੁਰਵੇਦ ਦਵਾਈਆਂ ਦਾ, ਅਥਰਵਣ ਵੇਦ, ਰਿਗ ਵੇਦ, ਇਹਨਾਂ 'ਚ ਆਪੋ ਆਪਣੀਆਂ ਉਸਤਤਾਂ ਕੀਤੀਆਂ ਹੋਈਆਂ, ਪਰ ਕਿਸੇ ਵਿੱਚ ਵੀ ਸਾਧੂ ਦੀ ਉਸਤਤ ਨਹੀਂ ਕੀਤੀ। ਮਹਾਰਾਜ ਕਹਿੰਦੇ ਨੇ, ਸੁਣਾਓ ਕੋਈ ਬ੍ਰਹਮ ਗਿਆਨੀਆਂ ਦੀ ਗੱਲ ਸੁਣਾ ਦਿਓ, ਅਸੀਂ ਅੰਕਿਤ ਕਰ ਦਿੰਦੇ ਆ। ਹੱਥ ਜੋੜ ਕੇ ਸਿਰ ਨੀਵੇਂ ਕਰ ਲਏ, ਮਹਾਰਾਜ ਜੀ ਅਸੀਂ ਉਹਨਾਂ ਦੀ ਮਹਿਮਾ ਨਹੀਂ ਜਾਣਦੇ, ਅਸੀਂ ਉਹਨਾਂ ਦੀ ਮਹਿਮਾ, ਸਾਧੂਆਂ ਦੀ ਮਹਿਮਾ ਨਹੀਂ ਜਾਣਦੇ। ਪਰ ਮਹਾਰਾਜ ਜੀ, ਸੱਚੇ ਪਾਤਸ਼ਾਹ ਜੀ, ਤੁਹਾਡੇ ਘਰ ਤੇ ਜਿਹੜਾ ਆਉਂਦਾ ਖਾਲੀ ਨਹੀਂ ਜਾਂਦਾ, ਅਸੀਂ ਖਾਲੀ ਚਲੇ ਜਾਵਾਂਗੇ। ਮਹਾਰਾਜ ਕਹਿੰਦੇ, ਜੇ ਤੇ ਸਾਧੂਆਂ ਦੀ ਮਹਿਮਾ ਆਉਂਦੀ ਏ ਅਸੀਂ ਅੰਕਿਤ ਕਰ ਦਿੰਦੇ ਆ। ਕਹਿੰਦੇ ਨਹੀਂ ਆਉਂਦੀ ਮਹਾਰਾਜ, ਪਰ ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ ਸਾਡਾ ਨਾਮ ਵੀ ਵਿੱਚ ਆਵੇ। ਮਹਾਰਾਜ ਕਹਿੰਦੇ ਨੇ, ਇਸ ਦਰ ਤੇ ਨਿਮਾਣੇ ਬਣ ਕੇ ਆਏ ਹੋ, ਖਾਲੀ ਨਹੀਂ ਜਾਂਦਾ ਇੱਥੋਂ ਕੋਈ। ਜੋ ਬਚਨ ਤੁਹਾਡੇ ਨਾਲ ਹੋਏ ਨੇ ਫਿਰ ਉਹੋ ਹੀ ਲਿਖ ਦਿੰਦੇ ਆ। ਕੀ ਉਸ ਵੇਲੇ ਬਾਰੇ ਬਾਣੀ ਅੰਕਿਤ ਕੀਤੀ, ਸਾਧ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੈ ਤੇਤਾ ਵਖਿਆਣੇ।
ਵੇਦ ਨਾ ਜਾਣੈ।
ਇਸ ਕਰਕੇ ਹੋ ਵੇਦ ਵੀ ਨਹੀਂ ਜਾਣਦੇ, ਅਸੀਂ ਕੀ ਮਹਿਮਾ ਕਰਨੀ ਉਹਨਾਂ ਦੀ। ਸਾਧੂਆਂ ਦੀ ਮਹਿਮਾ ਤਾਈ ਵੇਦ ਵੀ ਨਹੀਂ ਜਾਣਦੇ, ਸਾਧੂਆਂ ਦੀ ਮਹਿਮਾ ਤਾਈ
ਉਹ ਵੇਦ ਵੀ ਨਹੀਂ ਜਾਣਦੇ, ਸਾਧੂਆਂ ਦੀ ਮਹਿਮਾ ਤਾਈ ਵੇਦ ਵੀ ਨਹੀਂ ਜਾਣਦੇ, ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਸਾਧੂਆਂ ਦੀ ਮਹਿਮਾ ਤਾਈ ਵੇਦ ਵੀ ਨਹੀਂ ਜਾਣਦੇ,
ਵੇਦ ਵੀ ਨਹੀਂ ਜਾਣਦੇ।
ਸਾਧੂਆਂ ਦੀ ਮਹਿਮਾ ਤਾਈ।
ਸਾਧੂਆਂ ਦੀ ਮਹਿਮਾ ਤਾਈ, ਸਾਧੂਆਂ ਦੀ ਮਹਿਮਾ ਤਾਈ,
ਸਾਧੂਆਂ ਦੀ ਮਹਿਮਾ ਤਾਈ, ਸਾਧੂਆਂ ਦੀ ਮਹਿਮਾ ਤਾਈ, ਸਾਧੂਆਂ ਦੀ ਮਹਿਮਾ ਤਾਈ, ਸਾਧੂਆਂ ਦੀ ਮਹਿਮਾ ਤਾਈ, ਸਾਧੂਆਂ ਦੀ ਮਹਿਮਾ ਤਾਈ, ਸਾਧੂਆਂ ਦੀ ਮਹਿਮਾ ਤਾਈ।
ਵੇਦ ਵੀ ਨਹੀਂ ਜਾਣਦੇ ਸਾਧੂਆਂ ਦੀ ਮਹਿਮਾ ਤਾਈ, ਵੇਦ ਵੀ ਨਹੀਂ ਜਾਣਦੇ ਸਾਧੂਆਂ ਦੀ ਮਹਿਮਾ ਤਾਈ।
ਸਾਧੂਆਂ ਦੀ ਮਹਿਮਾ ਤਾਈ, ਵੇਦ ਵੀ ਨਹੀਂ ਜਾਣਦੇ ਸਾਧੂਆਂ ਦੀ ਮਹਿਮਾ ਤਾਈ, ਵੇਦ ਵੀ ਨਹੀਂ ਜਾਣਦੇ ਸਾਧੂਆਂ ਦੀ ਮਹਿਮਾ ਤਾਈ, ਵੇਦ ਵੀ ਨਹੀਂ ਜਾਣਦੇ ਸਾਧੂਆਂ ਦੀ ਮਹਿਮਾ ਤਾਈ।
ਸਾਧੂ ਕੀ ਮਹਿਮਾ ਵੇਦ ਨ ਜਾਣੇ, ਜੇਤਾ ਸੁਣੇ ਕੇਤਾ ਵਖਿਆਣੈ। ਉਹ ਸਾਧੂਆਂ ਦੀ ਮਹਿਮਾ ਤਾਈ ਉਹਨਾਂ ਵੇਦਾਂ ਨੂੰ ਵੀ ਨਹੀਂ ਪਤਾ ਲੱਗਾ। ਸੰਗਤ ਜੀ, ਅਸੀਂ ਕਿਵੇਂ ਜਾਣ ਜਾਵਾਂਗੇ? ਅੱਜ ਜੋ ਆ ਦਰਸ਼ਨ ਹੋ ਰਹੇ ਨੇ, ਬ੍ਰਹਮ ਗਿਆਨੀ ਬਾਬਾ ਸੰਤੋਖ ਸਿੰਘ ਜੀ ਨੇ ਕਮਾਈ ਕੀਤੀ ਹੈ। ਇੱਥੇ ਆ ਕੇ ਲੰਗਰਾਂ ਦੀ ਸੇਵਾ ਸ਼ੁਰੂ ਕੀਤੀ ਅੰਮ੍ਰਿਤ ਵੇਲੇ ਦਾ। ਜੋ ਬੀਜੈ ਖਾਵੈ ਸੋਏ। ਸਹਿਸ ਸਿਆਣਪ ਕਰ ਰਹੇ, ਮਨ ਗੋਰੇ ਰੰਗ ਨਾ ਹੋਏ। ਜਿੰਨੇ ਮਰਜ਼ੀ ਅਸੀਂ ਚੰਗੇ ਬਣ ਜਾਈਏ, ਪਰ ਸਤਿਗੁਰ ਦੀ ਨਜ਼ਰ 'ਚ ਤੇ ਤਾਂ ਹੀ ਚੰਗੇ ਜੇ ਗੁਰੂ ਦਾ ਵਚਨ ਮੰਨਦੇ ਆ। ਜਿਨ੍ਹਾਂ ਨੇ ਵਚਨ ਮੰਨਿਆ, ਜਿਹੜੇ ਉਹਦੇ ਹੋ ਗਏ, ਉਹ ਸਿੱਧ ਹੋ ਗਏ, ਪੁਰਸ਼ ਹੋ ਗਏ, ਬ੍ਰਹਮ ਗਿਆਨੀ ਹੋ ਗਏ, ਸੰਤ ਹੋ ਗਏ। ਸੰਗਤ ਜੀ, ਸਤਿਗੁਰ ਨੇ ਫਿਰ ਪਦਵੀਆਂ ਦੇ ਦਿੱਤੀਆਂ। ਮਹਾਂਪੁਰਸ਼ਾਂ ਦੇ ਉਸ ਸਾਦੇ ਪਹਿਰਾਵੇ ਤੇ ਸਾਦੇ ਸੁਭਾਅ ਤੇ ਸਾਹਿਬਜ਼ਾਦਿਆਂ ਨੇ ਖੁਸ਼ ਹੋ ਕੇ ਅਸੀਸਾਂ ਦਿੱਤੀਆਂ ਨੇ, ਜੋ ਅੱਜ ਰੌਣਕਾਂ ਲੱਗੀਆਂ।
ਸਤਿ ਸ੍ਰੀ ਅਕਾਲ।
ਜੋ ਅੱਜ ਇਹ ਮਹਾਂਪੁਰਸ਼ ਕਿਹਾ ਕਰਦੇ ਸੀ, ਜ਼ਿਮੀਂਦਾਰ ਪੂਰਾ ਸਾਲ ਮੋਢੇ ਤੇ ਕਹੀ ਰੱਖੀ ਹੋਵੇ ਤੇ ਖੇਤਾਂ ਦੇ ਗੇੜੇ ਹੀ ਮਾਰਦਾ ਰਵੇ, ਕਹਿੰਦੇ ਉਹ ਮਾਇਨੇ ਨਹੀਂ ਰੱਖਦਾ, ਪਤਾ ਉਸ ਦਿਨ ਲੱਗਦਾ ਜਿਸ ਦਿਨ ਬੋਹਲ ਬਣਦਾ ਹੈ, ਜਿਸ ਦਿਨ ਢੇਰੀ ਲੱਗਦੀ ਹੈ, ਇਹਦੀ ਕਮਾਈ ਕਿੰਨੀ ਹੈ। ਤੇ ਮਹਾਂਪੁਰਸ਼ ਇਹ ਬਚਨ ਕਰਿਆ ਕਰਦੇ ਸੀ, ਉਹਨਾਂ ਕਹਿਣਾ, ਜਿਹੜਾ ਸਾਧੂ ਹੁੰਦਾ ਹੈ, ਜਿਹੜਾ ਸੰਤ ਹੁੰਦਾ ਹੈ, ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ, ਜਿਹੜਾ ਉਸ ਰੱਬ ਨਾਲ ਮਿਲਿਆ ਹੁੰਦਾ, ਜਿਉਂਦੇ ਜੀ ਨਹੀਂ ਦੱਸਦਾ। ਪਤਾ ਉਸ ਦਿਨ ਲੱਗਦਾ ਹੈ ਜਿਸ ਦਿਨ ਉਹ ਇਸ ਧਰਤੀ ਤੋਂ ਸਰੀਰ ਰੂਪੀ ਚਲਿਆ ਜਾਂਦਾ ਹੈ। ਮਗਰੋਂ ਜਦੋਂ ਉਹਦੇ ਪਿਆਰ ਚ, ਉਹਦੇ ਵੈਰਾਗ ਵਿੱਚ ਇਕੱਠ ਹੁੰਦੇ ਨੇ ਨਾ, ਪਤਾ ਨਹੀਂ।
ਸਾਧੂ ਨਾ ਜੇ ਹੁੰਦੇ, ਕਿਨੇ ਪੀਣਾ ਸੀ ਸਮੁੰਦਰਾਂ ਨੂੰ? ਸਾਧੂ ਨਾ ਜੇ ਹੁੰਦੇ, ਜਾਂਦਾ ਸਾਗਰਾਂ ਨਾ। ਸਾਧੂ ਨਾ ਜੇ ਹੁੰਦੇ, ਕਿਨੇ ਜਪ ਤਪ ਕਰਨਾ ਸੀ?